ਸਤਿ ਸ਼੍ਰੀ ਅਕਾਲ ਜੀ, ਅਮਰੀਕਾ ਨਿਊਜ਼ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਸੁਰਖੀਆਂ ਤੇ। ਅਮਰੀਕੀ ਰਾਸ਼ਟਰਪਤੀ ਟਰੰਪ ਦਾ ਵੱਡਾ ਦਾਅਵਾ, ਪਾਕਿਸਤਾਨ ਦੇ ਪਰਮਾਣੂ ਹਥਿਆਰ ਸਰਗਰਮ। ਭਾਰਤੀ ਮੂਲ ਦੇ ਟਰੱਕ ਡਰਾਈਵਰ ਜਸ਼ਨਪ੍ਰੀਤ ਸਿੰਘ ਲਈ ਰਾਹਤ, ਨਸ਼ੇ ਦੇ ਦੋਸ਼ ਹਟਾਏ, ਪਰ ਅਦਾਲਤੀ ਲੜਾਈ ਹਜੇ ਵੀ ਜਾਰੀ। ਫੈਡਰਲ ਸ਼ਟਡਾਊਨ ਨੇ ਅਮਰੀਕਾ ਦੀ ਪ੍ਰਸ਼ਾਸਨਿਕ ਪ੍ਰਣਾਲੀ ਹਿਲਾਈ, ਲੱਖਾਂ ਲੋਕ ਪ੍ਰਭਾਵਿਤ, ਰਾਜਨੀਤਿਕ ਟਕਰਾਅ ਚਰਮ ਤੇ। ਟਰੰਪ ਦਾ ਬਿਆਨ ਬਣਿਆ ਚਰਚਾ ਦਾ ਵਿਸ਼ੇ, ਜੰਗ ਨਹੀਂ ਸ਼ਾਂਤੀ ਦੀ ਰਾਹ ਤੇ ਅਮਰੀਕਾ। ਹੁਣ ਖਬਰਾਂ ਵਿਸਥਾਰ ਨਾਲ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਕਿ ਪਾਕਿਸਤਾਨ ਪਰਮਾਣੂ ਪ੍ਰੀਖਣ ਕਰ ਰਿਹਾ ਹੈ। ਲੰਬੇ ਸਮੇਂ ਤੋਂ ਸ਼ੱਕ ਸੀ ਕਿ ਪਾਕਿਸਤਾਨ ਪਰਮਾਣੂ ਪ੍ਰੀਖਣ ਕਰ ਸਕਦਾ ਹੈ ਅਤੇ ਹੁਣ ਡੋਨਾਲਡ ਟਰੰਪ ਨੇ ਇਸ ਦੀ ਪੁਸ਼ਟੀ ਕਰ ਦਿੱਤੀ ਹੈ। ਡੋਨਾਲਡ ਟਰੰਪ ਨੇ ਇੱਕ ਇੰਟਰਵਿਊ ਵਿੱਚ ਇਹ ਖੁਲਾਸਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਰੂਸ, ਚੀਨ, ਉੱਤਰੀ ਕੋਰੀਆ ਅਤੇ ਪਾਕਿਸਤਾਨ ਪਰਮਾਣੂ ਪ੍ਰੀਖਣ ਕਰ ਰਹੇ ਹਨ, ਇਸ ਲਈ ਅਮਰੀਕਾ ਹੁਣ ਪਿੱਛੇ ਨਹੀਂ ਰਹਿ ਸਕਦਾ। ਡੋਨਾਲਡ ਟਰੰਪ ਨੇ ਕਿਹਾ ਕਿ ਆਪਣੇ ਵਿਸ਼ਾਲ ਪਰਮਾਣੂ ਭੰਡਾਰ ਦੇ ਬਾਵਜੂਦ ਅਮਰੀਕਾ ਇਕੱਲਾ ਦੇਸ਼ ਨਹੀਂ ਹੋ ਸਕਦਾ ਜੋ ਟੈਸਟ ਨਹੀਂ ਕਰਦਾ। ਪਿਛਲੇ ਹਫ਼ਤੇ ਦੱਖਣੀ ਕੋਰੀਆ ਦੇ ਬੁਸਾਨ ਵਿੱਚ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਮੁਲਾਕਾਤ ਤੋਂ ਠੀਕ ਪਹਿਲਾਂ ਡੋਨਾਲਡ ਟਰੰਪ ਨੇ ਅਮਰੀਕੀ ਅਧਿਕਾਰੀਆਂ ਨੂੰ ਤੁਰੰਤ ਆਪਣਾ ਪਰਮਾਣੂ ਪ੍ਰੀਖਣ ਪ੍ਰੋਗਰਾਮ ਮੁੜ ਸ਼ੁਰੂ ਕਰਨ ਦਾ ਹੁਕਮ ਦਿੱਤਾ ਹੈ। ਡੋਨਾਲਡ ਟਰੰਪ ਨੇ ਇੰਟਰਵਿਊ ਵਿੱਚ ਕਿਹਾ ਕਿ ਮੈਂ ਕਿਹਾ ਸੀ ਕਿ ਜਿਵੇਂ ਦੂਜੇ ਦੇਸ਼ ਪਰਮਾਣੂ ਪ੍ਰੀਖਣ ਕਰਦੇ ਹਨ, ਉਵੇਂ ਹੀ ਅਸੀਂ ਵੀ ਕਰਾਂਗੇ। ਡੋਨਾਲਡ ਟਰੰਪ ਨੇ ਕਿਹਾ, ਨਹੀਂ, ਰੂਸ ਅਤੇ ਚੀਨ ਪਰਮਾਣੂ ਪ੍ਰੀਖਣ ਕਰ ਰਹੇ ਹਨ। ਉਹਨਾਂ ਅੱਗੇ ਕਿਹਾ ਕਿ ਚੀਨ ਅਤੇ ਰੂਸ ਪਰਮਾਣੂ ਪ੍ਰੀਖਣ ਕਰ ਰਹੇ ਹਨ, ਪਰ ਉਹ ਇਸ ਬਾਰੇ ਗੱਲ ਨਹੀਂ ਕਰਦੇ। ਪਰ ਅਸੀਂ ਇੱਕ ਖੁੱਲ੍ਹਾ ਸਮਾਜ ਹਾਂ, ਅਸੀਂ ਇਸ ਬਾਰੇ 'ਚ ਗੱਲ ਕਰਦੇ ਹਾਂ ਅਤੇ ਸਾਨੂੰ ਇਸ ਬਾਰੇ ਗੱਲ ਕਰਨੀ ਹੀ ਪਵੇਗੀ, ਨਹੀਂ ਤਾਂ ਮੀਡੀਆ ਕਰਮੀ ਇਸ ਬਾਰੇ 'ਚ ਰਿਪੋਰਟ ਕਰਨਗੇ। ਇਸੇ ਲਈ ਉਹ ਟੈਸਟ ਕਰਦੇ ਹਨ, ਉਹ ਵਾਰ-ਵਾਰ ਟੈਸਟ ਕਰਦੇ ਹਨ। ਉੱਤਰੀ ਕੋਰੀਆ ਯਕੀਨੀ ਤੌਰ ਤੇ ਟੈਸਟ ਕਰ ਰਿਹਾ ਹੈ, ਪਾਕਿਸਤਾਨ ਪਰਮਾਣੂ ਪ੍ਰੀਖਣ ਕਰ ਰਿਹਾ ਹੈ। ਜਦੋਂ ਕਿ ਮੀਡੀਆ ਕਰਮਚਾਰੀ ਵੱਲੋਂ ਟਰੰਪ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਟਰੰਪ ਨੇ ਕਿਹਾ ਕਿ ਉਹ ਤੁਹਾਨੂੰ ਨਹੀਂ ਦੱਸਣ ਜਾ ਰਹੇ ਹਨ। ਉਹ ਸ਼ਕਤੀਸ਼ਾਲੀ ਹਨ, ਉਹ ਗੁਪਤ ਅਤੇ ਜ਼ਮੀਨਦੋਜ਼ ਖਾਨਾਂ ਤੇ ਟੈਸਟ ਕਰਦੇ ਹਨ ਅਤੇ ਲੋਕਾਂ ਨੂੰ ਇਸ ਬਾਰੇ 'ਚ ਕੋਈ ਜਾਣਕਾਰੀ ਨਹੀਂ ਹੈ। ਉਹ ਟੈਸਟ ਕਰ ਰਹੇ ਹਨ ਅਤੇ ਇਸ ਲਈ ਅਸੀਂ ਵੀ ਕਰਾਂਗੇ। ਓਨਟਾਰੀਓ, ਕੈਲੀਫੋਰਨੀਆ ਵਿੱਚ ਭਾਰਤੀ ਮੂਲ ਦੇ ਟਰੱਕ ਡਰਾਈਵਰ ਜਸ਼ਨਪ੍ਰੀਤ ਸਿੰਘ ਨਾਲ ਸੰਬੰਧਿਤ ਹਾਲੀਆ ਘਟਨਾ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਪਹਿਲਾਂ ਉਹਨਾਂ ਤੇ ਨਸ਼ੇ ਹਾਲਤ ਵਿੱਚ ਡਰਾਈਵਿੰਗ ਦਾ ਦੋਸ਼ ਲੱਗਿਆ ਸੀ, ਪਰ ਨਵੇਂ ਟੈਸਟ ਨਤੀਜਿਆਂ ਦੇ ਅਨੁਸਾਰ ਇਹ ਦੋਸ਼ ਹਟਾ ਦਿੱਤਾ ਗਿਆ। ਹਾਲਾਂਕਿ ਉਹਨਾਂ ਉੱਤੇ ਟ੍ਰੈਫਿਕ ਦੁਰਘਟਨਾ ਅਤੇ ਲਾਪਰਵਾਹੀ ਨਾਲ ਡਰਾਈਵਿੰਗ ਦੇ ਦੋਸ਼ ਜਾਰੀ ਹਨ। ਇਸ ਮਾਮਲੇ ਨੇ ਸਿੱਖ ਭਾਈਚਾਰੇ ਅਤੇ ਲੋਕਾਂ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ। ਅਗਲੀ ਸੁਣਵਾਈ ਵਿੱਚ ਅਦਾਲਤ ਇਸ ਘਟਨਾ ਦੇ ਸਾਰੇ ਸਬੂਤਾਂ ਦੀ ਜਾਂਚ ਕਰੇਗੀ।
ਭਿਆਨਕ ਟਰੱਕ ਦੁਰਘਟਨਾ ਨੇ ਓਨਟਾਰੀਓ, ਕੈਲੀਫੋਰਨੀਆ ਨੂੰ ਹਿਲਾ ਕੇ ਰੱਖ ਦਿੱਤਾ। ਇਸ ਘਟਨਾ ਵਿੱਚ ਭਾਰਤੀ ਮੂਲ ਦੇ ਟਰੱਕ ਡਰਾਈਵਰ ਜਸ਼ਨਪ੍ਰੀਤ ਸਿੰਘ ਸ਼ਾਮਿਲ ਸਨ। ਸ਼ੁਰੂ ਵਿੱਚ ਉਹਨਾਂ ਉੱਤੇ ਨਸ਼ੇ ਹਾਲਤ ਵਿੱਚ ਡਰਾਈਵਿੰਗ, ਲਾਪਰਵਾਹੀ ਨਾਲ ਡਰਾਈਵਿੰਗ ਦੇ ਭਾਰੀ ਦੋਸ਼ ਲੱਗੇ ਸਨ। ਇਸ ਦੁਰਘਟਨਾ ਵਿੱਚ ਵਾਹਨ ਟਕਰਾਏ ਗਏ ਅਤੇ ਲੋਕ ਜ਼ਖਮੀ ਹੋਏ, ਪਰ ਹੁਣ ਨਵੇਂ ਟੈਸਟ ਨਤੀਜਿਆਂ ਨੇ ਸਾਬਤ ਕੀਤਾ ਹੈ ਕਿ ਜਸ਼ਨਪ੍ਰੀਤ ਸਿੰਘ ਨਸ਼ੇ ਹਾਲਾਤ ਵਿੱਚ ਨਹੀਂ ਸੀ, ਜਿਸ ਕਾਰਨ ਮੁੱਖ ਦੋਸ਼ ਹਟਾ ਦਿੱਤੇ ਗਏ ਹਨ। ਹਾਲਾਂਕਿ ਉਹਨਾਂ ਉੱਤੇ ਟੈਰਿਫ ਦੁਰਘਟਨਾ ਅਤੇ ਲਾਪਰਵਾਹੀ ਨਾਲ ਡਰਾਈਵਿੰਗ ਦੇ ਦੋਸ਼ ਜਾਰੀ ਹੈ, ਪਰ ਇਸ ਘਟਨਾ ਨੇ ਸਿੱਖ ਭਾਈਚਾਰੇ ਅਤੇ ਲੋਕਾਂ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ, ਕਿਉਂਕਿ ਜਸ਼ਨਪ੍ਰੀਤ ਸਿੰਘ ਨੂੰ ਅਦਾਲਤ ਵਿੱਚ ਪੱਗ ਤੋਂ ਬਿਨਾਂ ਲਿਆਂਦਾ ਗਿਆ। ਉਹਨਾਂ ਦੇ ਪਰਿਵਾਰ ਨੇ ਦਾਅਵਾ ਕੀਤਾ ਹੈ ਕਿ ਉਹ ਅੰਮ੍ਰਿਤਧਾਰੀ ਗੁਰਸਿੱਖ ਹਨ ਅਤੇ ਸ਼ਰਾਬ ਜਾਂ ਨਸ਼ੇ ਦੀ ਵਰਤੋਂ ਨਹੀਂ ਕਰਦੇ। ਇਸ ਮਾਮਲੇ ਦੀ ਅਗਲੀ ਸੁਣਵਾਈ ਵਿੱਚ ਅਦਾਲਤ ਇਹ ਨਿਰਣੈ ਲਏਗੀ ਕਿ ਦੁਰਘਟਨਾ ਦੇ ਸਾਰੇ ਪਹਿਲੂਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੂੰ ਕਿਹੜਾ ਦੋਸ਼ ਸਬੂਤ ਦੇ ਨਾਲ ਲੱਗੇਗਾ। ਲੋਕ ਇਸ ਘਟਨਾ ਨੂੰ ਬੜੇ ਧਿਆਨ ਨਾਲ ਦੇਖ ਰਹੇ ਹਨ, ਕਿਉਂਕਿ ਇਹ ਟਰੱਕ ਸੁਰੱਖਿਆ ਅਤੇ ਸੜਕਾਂ ਉੱਤੇ ਲਾਪਰਵਾਹੀ ਦੀ ਚੇਤਾਵਨੀ ਹੈ। ਅਮਰੀਕਾ ਦੀ ਸਿਆਸੀ ਜਗਤ ਦੇ ਇੱਕ ਮਹੱਤਵਪੂਰਨ ਮੋੜ ਤੇ 2025 ਵਿੱਚ ਸੰਯੁਕਤ ਰਾਸ਼ਟਰ ਦੀ ਫੈਡਰਲ ਸਰਕਾਰ ਦਾ ਸ਼ਟਡਾਊਨ ਲੰਬੀ ਰੁਕਾਵਟ ਵਾਲਾ ਰਿਕਾਰਡ ਤੋੜਨ ਦੇ ਕਗਾਰ ਤੇ ਹੈ। ਇਸ ਰੁਕਾਵਟ ਕਾਰਨ ਸਰਕਾਰੀ ਕਾਰਜ ਠੱਪ ਹੋ ਚੁੱਕੇ ਹਨ। ਲੱਖਾਂ ਫੈਡਰਲ ਕਰਮਚਾਰੀ ਛੁੱਟੀਆਂ ਤੇ ਜਾਏ ਬਿਨਾਂ ਤਨਖਾਹ ਤੇ ਕੰਮ ਕਰ ਰਹੇ ਹਨ ਅਤੇ ਦੇਸ਼ ਵਿੱਚ ਆਰਥਿਕਤਾ ਅਤੇ ਸਮਾਜਿਕ ਜੀਵਨ ਤੇ ਭਾਰੀ ਪ੍ਰਭਾਵ ਪੈ ਰਿਹਾ ਹੈ। ਅਮਰੀਕਾ ਦੀ ਸਿਆਸੀ ਜਗਤ ਦੇ ਇੱਕ ਮਹੱਤਵਪੂਰਨ ਮੋੜ ਤੇ 2025 ਵਿੱਚ ਸੰਯੁਕਤ ਰਾਸ਼ਟਰ ਦੀ ਫੈਡਰਲ ਸਰਕਾਰ ਦਾ ਸ਼ਟਡਾਊਨ ਲੰਬੀ ਰੁਕਾਵਟ ਵਾਲਾ ਰਿਕਾਰਡ ਤੋੜਨ ਦੇ ਕਗਾਰ ਤੇ ਹੈ। ਇਸ ਰੁਕਾਵਟ ਕਾਰਨ ਸਰਕਾਰੀ ਕਾਰਜ ਠੱਪ ਹੋ ਚੁੱਕਾ ਹੈ। ਲੱਖਾਂ ਫੈਡਰਲ ਕਰਮਚਾਰੀ ਛੁੱਟੀਆਂ ਤੇ ਜਾਏ ਬਿਨਾਂ ਹੀ ਤਨਖਾਹ ਤੇ ਕੰਮ ਕਰ ਰਹੇ ਹਨ ਅਤੇ ਦੇਸ਼ ਦੀ ਆਰਥਿਕਤਾ ਅਤੇ ਸਮਾਜਿਕ ਜੀਵਨ ਤੇ ਭਾਰੀ ਪ੍ਰਭਾਵ ਪੈ ਰਿਹਾ ਹੈ। ਇਹ ਰੁਕਾਵਟ ਮੁੱਖ ਤੌਰ ਤੇ ਬਜਟ ਮਨਜ਼ੂਰੀਆਂ ਅਤੇ ਪਾਰਟੀ ਟਕਰਾਅ ਕਾਰਨ ਹੋਈ ਹੈ। ਡੈਮੋਕ੍ਰੇਟਾਂ ਆਪਣੀਆਂ ਸਿਹਤ ਸਬਸਿਡੀਆਂ ਅਤੇ ਸਮਾਜਿਕ ਪ੍ਰੋਗਰਾਮਾਂ ਦੀ ਰੱਖਿਆ ਚਾਹੁੰਦੇ ਹਨ, ਜਦਕਿ ਰਿਪਬਲਿਕਨਾਂ ਰਾਸ਼ਟਰਿਕ ਖਰਚੇ ਨੂੰ ਘਟਾਉਣ ਅਤੇ ਵੱਖ-ਵੱਖ ਨੀਤੀਆਂ ਤੇ ਕੰਟਰੋਲ ਰੱਖਣ ਦੀ ਮੰਗ ਕਰ ਰਹੇ ਹਨ। ਇਸ ਕਾਰਨ ਸਰਕਾਰ ਦੇ ਬਹੁਤ ਸਾਰੇ ਕੰਮਕਾਜ ਅੰਗੂਠੇ ਤੇ ਰੁਕ ਗਏ ਹਨ ਅਤੇ ਆਮ ਨਾਗਰਿਕਾਂ ਅਤੇ ਵਪਾਰਾਂ ਨੂੰ ਵੀ ਨੁਕਸਾਨ ਹੋ ਰਿਹਾ ਹੈ। ਕਾਂਗਰਸ ਦੀ ਅਸਹਿਮਤੀ ਕਾਰਨ ਇਹ ਸ਼ਟਡਾਊਨ ਇੱਕ ਮਹੀਨੇ ਤੋਂ ਵੱਧ ਚੱਲ ਚੁੱਕਾ ਹੈ ਅਤੇ ਕਾਂਗਰੈਸ਼ਨਲ ਬਜਟ ਆਫਿਸ ਦਾ ਅੰਦਾਜ਼ਾ ਹੈ ਕਿ ਇਸ ਕਾਰਨ ਦੇਸ਼ ਦੇ ਜੀਡੀਪੀ ਵਿੱਚ 1 ਤੋਂ 2% ਤੱਕ ਦਾ ਘਾਟ ਹੋ ਸਕਦਾ ਹੈ। ਖਾਸ ਕਰਕੇ ਲਗਭਗ 7 ਤੋਂ 14 ਬਿਲੀਅਨ ਡਾਲਰ ਦਾ ਨੁਕਸਾਨ ਹੋਣ ਦਾ ਅੰਦਾਜ਼ਾ ਲਗਾਇਆ ਗਿਆ ਹੈ। ਇਸ ਰੁਕਾਵਟ ਕਾਰਨ ਸਰਕਾਰੀ ਫੰਡ ਰਿਲੀਜ਼ ਨਹੀਂ ਹੋ ਰਹੇ, ਕੰਟਰੈਕਟ ਰੱਦ ਹੋ ਰਹੇ ਹਨ ਅਤੇ ਸਰਕਾਰੀ ਸੇਵਾਵਾਂ ਜਿਵੇਂ ਕਿ ਨੌਕਰੀ ਰਿਪੋਰਟ, GDP ਅੰਕ ਅਤੇ ਹੋਰ ਆਰਥਿਕ ਡੇਟਾ ਦੇ ਰਿਲੀਜ਼ ਵੀ ਰੁਕ ਗਏ ਹਨ। ਸਿਆਸੀ ਤਣਾਅ ਅਤੇ ਪਾਰਟਿਕ ਟਕਰਾਅ ਦੇ ਕਾਰਨ ਇਹ ਸ਼ਟਡਾਊਨ ਹੋਰ ਲੰਮੀ ਚੱਲਣ ਦਾ ਖਤਰਾ ਹੈ। ਜੇ ਇਸ ਦਾ ਹੱਲ ਨਾ ਨਿਕਲੇ ਤਾਂ ਆਰਥਿਕ, ਸਮਾਜਿਕ ਅਤੇ ਨਾਗਰਿਕਾਂ ਦੇ ਜੀਵਨ ਤੇ ਹੋਰ ਗਹਿਰਾ ਪ੍ਰਭਾਵ ਪੈ ਸਕਦਾ ਹੈ। ਇਸ ਹਫ਼ਤੇ ਦੇ ਦੌਰਾਨ ਦੇਸ਼ ਦੀ ਸਿਆਸੀ ਦਿਸ਼ਾ ਅਤੇ ਆਰਥਿਕ ਨੀਤੀਆਂ ਦੇ ਨਤੀਜੇ ਨਿਰਧਾਰਿਤ ਹੋਣਗੇ। ਇਹ ਹਾਲਾਤ ਸਿਰਫ ਰਿਕਾਰਡ ਤੋੜਨ ਦੀ ਘਟਨਾ ਹੀ ਨਹੀਂ, ਸਗੋਂ ਸਰਕਾਰ, ਪਾਰਟੀਆਂ ਅਤੇ ਆਮ ਲੋਕਾਂ ਲਈ ਇੱਕ ਮਹੱਤਵਪੂਰਨ ਸਬਕ ਵੀ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹਾਲ ਹੀ ਵਿੱਚ ਇਹ ਕਿਹਾ ਹੈ ਕਿ ਉਹ ਸ਼ੱਕ ਕਰਦੇ ਹਨ ਕਿ ਸੰਯੁਕਤ ਰਾਸ਼ਟਰ ਵੈਨਜ਼ੂਏਲਾ ਨਾਲ ਜੰਗ ਵਿੱਚ ਪਵੇਗਾ। ਟਰੰਪ ਨੇ ਇਹ ਵੀ ਜੋੜਿਆ ਕਿ ਅਮਰੀਕਾ ਦੀ ਸਿਆਸਤ ਵਿੱਚ ਅਰਥ ਵਿਵਸਥਾ ਨੂੰ ਧਿਆਨ ਵਿੱਚ ਰੱਖਦੇ ਹੋਏ ਫੌਜੀ ਕਾਰਵਾਈ ਦੇ ਬਦਲੇ ਰਣਨੀਤਿਕ ਹੱਲ ਨਿਕਾਲੇ ਜਾ ਸਕਦੇ ਹਨ। ਇਸ ਬਿਆਨ ਨੇ ਅਮਰੀਕਾ ਤੇ ਵੈਨਜ਼ੂਏਲਾ ਸੰਬੰਧਾਂ ਤੇ ਧਿਆਨ ਕੇਂਦਰਿਤ ਕਰ ਦਿੱਤਾ ਹੈ ਅਤੇ ਲੋਕਾਂ ਵਿੱਚ ਚਿੰਤਾ ਨਾਲ ਉਮੀਦ ਵੀ ਜਗਾਈ ਹੈ ਕਿ ਹਾਲਾਤ ਸ਼ਾਂਤੀਮਈ ਤਰੀਕੇ ਨਾਲ ਸੁਧਰੇਗਾ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹਾਲ ਹੀ ਵਿੱਚ ਇੱਕ ਬਿਆਨ ਵਿੱਚ ਕਿਹਾ ਹੈ ਕਿ ਉਹ ਸ਼ੱਕ ਕਰਦੇ ਹਨ ਕਿ ਸੰਯੁਕਤ ਰਾਸ਼ਟਰ ਵੈਨਜ਼ੂਏਲਾ ਨਾਲ ਜੰਗ ਵਿੱਚ ਪਵੇਗਾ। ਟਰੰਪ ਦੇ ਮੁਤਾਬਿਕ ਅਮਰੀਕਾ ਦੀ ਫੌਜੀ ਤਿਆਰੀ ਅਤੇ ਰਣਨੀਤਿਕ ਪਹੁੰਚ ਇਸ ਤਰ੍ਹਾਂ ਹੈ ਕਿ ਜੰਗ ਦੇ ਬਦਲੇ ਸ਼ਾਂਤਮਈ ਹੱਲ ਤੇ ਜ਼ੋਰ ਦਿੱਤਾ ਜਾ ਸਕਦਾ ਹੈ। ਉਹਨਾਂ ਨੇ ਇਹ ਵੀ ਜੋੜਿਆ ਹੈ ਕਿ ਅਮਰੀਕਾ ਦੇ ਅੰਦਰੂਨੀ ਮਾਮਲੇ ਅਤੇ ਆਰਥਿਕ ਸਥਿਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਕਿਸੇ ਵੀ ਤਰ੍ਹਾਂ ਦੀ ਸਿੱਧੀ ਫੌਜੀ ਕਾਰਵਾਈ ਫਾਇਦੇਮੰਦ ਨਹੀਂ ਹੈ। ਇਸ ਬਿਆਨ ਨਾਲ ਅਮਰੀਕਾ ਵੈਨਜ਼ੂਏਲਾ ਸੰਬੰਧਾਂ ਤੇ ਧਿਆਨ ਕੇਂਦਰਿਤ ਹੋ ਗਿਆ ਹੈ। ਖਾਸ ਕਰਕੇ ਇਹ ਮੋੜ ਉਸ ਸਮੇਂ ਆਇਆ ਜਦੋਂ ਵੈਨਜ਼ੂਏਲਾ ਵਿੱਚ ਸਿਆਸੀ ਅਤੇ ਆਰਥਿਕ ਸਥਿਤੀ ਸੰਵੇਦਨਸ਼ੀਲ ਹੈ ਅਤੇ ਰਾਸ਼ਟਰੀ ਮੀਡੀਆ ਇਸ ਵੱਲ ਨਜ਼ਰ ਟਿਕਾ ਰਿਹਾ ਹੈ। ਮਹੱਤਵਪੂਰਨ ਗੱਲ ਇਹ ਹੈ ਕਿ ਟਰੰਪ ਦੀ ਰਣਨੀਤਿਕ ਸੋਚ ਸ਼ਾਂਤਮਈ ਹੱਲ ਅਤੇ ਸਿਆਸੀ ਸੰਭਾਵਨਾਵਾਂ ਵੱਲ ਮੋੜੀ ਗਈ ਹੈ। ਇਸ ਨਾਲ ਲੋਕਾਂ ਵਿੱਚ ਉਮੀਦ ਜਾਗ ਰਹੀ ਹੈ ਕਿ ਸੰਘਰਸ਼ ਦੇ ਬਦਲੇ ਰਣਨੀਤਿਕ ਸਹਿਯੋਗ ਅਤੇ ਡਿਪਲੋਮੇਸੀ ਦੇ ਰਾਹ ਨਾਲ ਹੱਲ ਨਿਕਾਲੇ ਜਾਣਗੇ। ਵਿਸ਼ਲੇਸ਼ਕਾਂ ਦੇ ਅਨੁਸਾਰ ਇਹ ਬਿਆਨ ਸਿਰਫ ਇੱਕ ਰਾਜਨੀਤਿਕ ਰੂਪਰੇਖਾ ਨਹੀਂ, ਬਲਕਿ ਅਮਰੀਕਾ ਦੀ ਅੰਤਰਰਾਸ਼ਟਰੀ ਨੀਤੀ ਹੈ ਅਤੇ ਫੌਜੀ ਰਣਨੀਤੀਆਂ ਬਾਰੇ ਲੋਕਾਂ ਨੂੰ ਸੂਚਿਤ ਕਰਨ ਦਾ ਵੀ ਮਾਧਿਅਮ ਹੈ। ਅਮਰੀਕਾ ਅਤੇ ਵੈਨਜ਼ੂਏਲਾ ਵਿਚਕਾਰ ਭਵਿੱਖ ਦੇ ਰਿਸ਼ਤੇ, ਵਿਦੇਸ਼ੀ ਨੀਤੀਆਂ ਅਤੇ ਸੰਭਾਵੀ ਸਿਆਸੀ ਹੱਲਾਂ ਤੇ ਨਜ਼ਰ ਰੱਖਣਾ ਬਹੁਤ ਜ਼ਰੂਰੀ ਹੈ। ਅਮਰੀਕਾ ਦੇ ਓਰੇਗਨ ਰਾਜ ਵਿੱਚ ਸਾਰਵਭੌਮਤਾ ਨੂੰ ਲੈ ਕੇ ਇੱਕ ਮਹੱਤਵਪੂਰਨ ਕਾਨੂੰਨੀ ਮੋੜ ਆਇਆ ਹੈ। ਇੱਕ ਜੱਜ ਨੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਨੈਸ਼ਨਲ ਗਾਰਡ ਦੀ ਤਾਇਨਾਤੀ ਨੂੰ ਰੋਕ ਲਾ ਦਿੱਤੀ ਹੈ। ਇਸ ਫੈਸਲੇ ਨਾਲ ਰਾਜ ਦੀ ਸਰਕਾਰ ਅਤੇ ਫੌਜੀ ਤਾਇਨਾਤੀਆਂ ਵਿੱਚ ਤਣਾਅ ਪੈ ਗਿਆ। ਜੱਜ ਨੇ ਇਹ ਵੀ ਕਿਹਾ ਕਿ ਇਸ ਤਾਇਨਾਤੀ ਨਾਲ ਰਾਜ ਦੀ ਆਜ਼ਾਦੀ ਅਤੇ ਕਾਨੂੰਨੀ ਹੱਕ ਪ੍ਰਭਾਵਿਤ ਹੋ ਸਕਦੇ ਹਨ।
ਅਮਰੀਕਾ ਦੇ ਓਰੇਗਨ ਰਾਜ ਵਿੱਚ ਸਾਰਵਭੌਮਤਾ ਦੇ ਇੱਕ ਮਹੱਤਵਪੂਰਨ ਮੋੜ ਨੇ ਸਿਆਸੀ ਅਤੇ ਕਾਨੂੰਨੀ ਦਿਸ਼ਾ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇੱਕ ਜੱਜ ਨੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਨੈਸ਼ਨਲ ਗਾਰਡ ਦੀ ਤੈਨਾਤੀ ਰੋਕ ਦਿੱਤੀ ਹੈ। ਇਸ ਫੈਸਲੇ ਨਾਲ ਰਾਜ ਦੀ ਸਰਕਾਰ ਅਤੇ ਫੌਜੀ ਤੈਨਾਤੀਆਂ ਵਿੱਚ ਤਣਾਅ ਪੈ ਗਿਆ ਹੈ, ਕਿਉਂਕਿ ਜੱਜ ਦਾ ਮੰਨਣਾ ਹੈ ਕਿ ਇਸ ਤੈਨਾਤੀ ਨਾਲ ਓਰੇਗਨ ਰਾਜ ਦੀ ਸਾਰਵਭੌਮਤਾ ਅਤੇ ਕਾਨੂੰਨੀ ਹੱਕ ਪ੍ਰਭਾਵਿਤ ਹੋ ਸਕਦੇ ਹਨ। ਟਰੰਪ ਦੀ ਤਾਇਨਾਤੀ ਦੇ ਮਕਸਦ ਦਾ ਉਦੇਸ਼ ਸੀ ਕਿ ਰਾਜ ਵਿੱਚ ਸੁਰੱਖਿਆ ਅਤੇ ਕਾਨੂੰਨੀ ਵਿਹਾਰ ਨੂੰ ਮਜ਼ਬੂਤ ਕਰਨਾ, ਪਰ ਅਦਾਲਤੀ ਰੋਕ ਨਾਲ ਇਹ ਪ੍ਰਕਿਰਿਆ ਰੁਕ ਗਈ ਹੈ। ਇਸ ਮਾਮਲੇ ਨੇ ਸਿਆਸੀ ਵਿਰੋਧ ਅਤੇ ਲੋਕਾਂ ਵਿੱਚ ਚਿੰਤਾ ਨੂੰ ਜਨਮ ਦਿੱਤਾ ਹੈ। ਖਾਸ ਕਰਕੇ ਲੋਕ ਅਤੇ ਸਿਆਸਤਦਾਨ ਇਹ ਜਾਣਨਾ ਚਾਹੁੰਦੇ ਹਨ ਕਿ ਅਗਲੇ ਦਿਨਾਂ ਵਿੱਚ ਅਦਾਲਤ ਕਿਹੜਾ ਫੈਸਲਾ ਦੇਵੇਗੀ ਅਤੇ ਇਸ ਨਾਲ ਰਾਜ ਦੀ ਸਰਕਾਰ ਅਤੇ ਨੈਸ਼ਨਲ ਗਾਰਡ ਦੀ ਭੂਮਿਕਾ ਤੇ ਕੀ ਅਸਰ ਪਵੇਗਾ। ਵਿਸ਼ਲੇਸ਼ਕਾਂ ਦੇ ਅਨੁਸਾਰ ਇਹ ਘਟਨਾ ਸਿਰਫ ਇੱਕ ਫੌਜੀ ਤਾਇਨਾਤੀ ਦਾ ਮਾਮਲਾ ਹੀ ਨਹੀਂ, ਬਲਕਿ ਰਾਜ ਅਤੇ ਕੇਂਦਰ ਸਰਕਾਰ ਵਿਚਕਾਰ ਸ਼ਕਤੀ ਅਤੇ ਸਾਰਵਭੌਮਤਾ ਨੂੰ ਲੈ ਕੇ ਵੱਡਾ ਸਿਆਸੀ ਸੰਕੇਤ ਹੈ। ਇਸ ਘਟਨਾ ਨੇ ਸਥਾਨਕ ਲੋਕਾਂ, ਸਿਆਸਤਦਾਨਾਂ ਅਤੇ ਰਾਸ਼ਟਰੀ ਮੀਡੀਆ ਦੀ ਨਜ਼ਰਾਂ ਓਰੇਗਨ ਰਾਜ ਵੱਲ ਖਿੱਚ ਦਿੱਤੀਆਂ। ਅਗਲੇ ਦਿਨਾਂ ਵਿੱਚ ਇਸ ਮਾਮਲੇ ਵਿੱਚ ਅਦਾਲਤੀ ਸੁਣਵਾਈ ਅਤੇ ਹੋਰ ਕਾਨੂੰਨੀ ਫੈਸਲੇ ਰਾਜ ਦੇ ਭਵਿੱਖ ਅਤੇ ਨੈਸ਼ਨਲ ਗਾਰਡ ਦੀ ਭੂਮਿਕਾ ਨੂੰ ਨਿਰਧਾਰਿਤ ਕਰਨਗੇ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਹੈ ਕਿ ਉਹ ਮੰਨਦੇ ਹਨ ਕਿ ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਡੂਰੋ ਦੇ ਦਿਨ ਗਿਣਤੀ ਵਿੱਚ ਹਨ। ਟਰੰਪ ਨੇ ਇਸ ਗੱਲ ਨੂੰ 60 ਮਿੰਟ ਪ੍ਰੋਗਰਾਮ ਵਿੱਚ ਸਪਸ਼ਟ ਕੀਤਾ ਹੈ। ਉਹਨਾਂ ਨੇ ਜੋੜਿਆ ਕਿ ਵੈਨਜ਼ੂਏਲਾ ਵਿੱਚ ਸਿਆਸੀ ਹਾਲਾਤ ਬਦਲ ਰਹੇ ਹਨ ਅਤੇ ਅਮਰੀਕਾ ਵੱਲੋਂ ਰਣਨੀਤਿਕ ਅਤੇ ਡਿਪਲੋਮੈਟਿਕ ਦਬਾਅ ਮਾਡੂਰੋ ਦੇ ਰਾਜ ਨੂੰ ਪ੍ਰਭਾਵਿਤ ਕਰ ਸਕਦਾ ਹੈ। ਇਹ ਬਿਆਨ ਅੰਤਰਰਾਸ਼ਟਰੀ ਸਿਆਸਤ ਵਿੱਚ ਵੱਡੀ ਚਰਚਾ ਦਾ ਵਿਸ਼ਾ ਬਣਿਆ। ਰਾਸ਼ਟਰਪਤੀ ਡੋਨਾਲਡ ਟਰੰਪ ਨੇ 60 ਮਿੰਟ ਪ੍ਰੋਗਰਾਮ ਵਿੱਚ ਇੱਕ ਖਾਸ ਇੰਟਰਵਿਊ ਦਿੰਦਿਆਂ ਹੋਇਆਂ ਕਿਹਾ ਕਿ ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਡੂਰੋ ਦੇ ਦਿਨ ਗਿਣਤੀ ਵਿੱਚ ਹਨ। ਟਰੰਪ ਦੇ ਅਨੁਸਾਰ ਵੈਨਜ਼ੂਏਲਾ ਵਿੱਚ ਸਿਆਸੀ ਹਾਲਾਤ ਬਦਲ ਰਹੇ ਹਨ ਅਤੇ ਅਮਰੀਕਾ ਵੱਲੋਂ ਰਣਨੀਤਿਕ, ਡਿਪਲੋਮੈਟਿਕ ਅਤੇ ਆਰਥਿਕ ਦਬਾਅ ਮਾਡੂਰੋ ਦੇ ਰਾਜ ਨੂੰ ਪ੍ਰਭਾਵਿਤ ਕਰ ਸਕਦੇ ਹਨ। ਉਹਨਾਂ ਨੇ ਇਹ ਵੀ ਜੋੜਿਆ ਕਿ ਵੈਨਜ਼ੂਏਲਾ ਦੀ ਅਰਥ ਵਿਵਸਥਾ ਮਜ਼ਬੂਤ ਨਹੀਂ ਹੈ ਅਤੇ ਲੋਕ ਹਰ ਰੋਜ਼ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ। ਇਸ ਲਈ ਅਮਰੀਕਾ ਦੀ ਨੀਤੀ ਅਤੇ ਵਿਦੇਸ਼ੀ ਦਬਾਅ ਨਾਲ ਸੰਭਾਵਨਾ ਹੈ ਕਿ ਸਿਆਸੀ ਤਬਦੀਲੀ ਆ ਸਕੇ। ਟਰੰਪ ਦੇ ਇਸ ਬਿਆਨ ਨੇ ਅੰਤਰਰਾਸ਼ਟਰੀ ਮੀਡੀਆ ਵਿੱਚ ਚਰਚਾ ਫੈਲਾਈ ਹੈ ਅਤੇ ਉਹਨਾਂ ਲੋਕਾਂ ਨੂੰ ਉਮੀਦ ਜਗਾਈ ਹੈ ਕਿ ਵੈਨਜ਼ੂਏਲਾ ਵਿੱਚ ਸ਼ਾਂਤੀਮਈ ਤਰੀਕੇ ਨਾਲ ਸਿਆਸੀ ਤਬਦੀਲੀ ਹੋ ਸਕਦੀ ਹੈ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਹ ਬਿਆਨ ਸਿਰਫ ਇੱਕ ਰਣਨੀਤਿਕ ਟਿੱਪਣੀ ਨਹੀਂ, ਬਲਕਿ ਵੈਨਜ਼ੂਏਲਾ ਵਿੱਚ ਸਿਆਸੀ ਹਾਲਾਤ ਅਤੇ ਅਮਰੀਕਾ ਦੀ ਰਣਨੀਤਿਕ ਯੋਜਨਾ ਦਾ ਸਪਸ਼ਟ ਸੰਕੇਤ ਹੈ। ਇਸ ਨਾਲ ਲੋਕਾਂ ਵਿੱਚ ਉਮੀਦ ਜਾਗ ਰਹੀ ਹੈ ਕਿ ਮਾਡੂਰੋ ਦੇ ਰਾਜ ਦਾ ਅੰਤ ਨਜ਼ਦੀਕ ਹੈ ਅਤੇ ਨਵੀਂ ਸਿਆਸੀ ਦਿਸ਼ਾ ਆ ਸਕਦੀ ਹੈ।
ਸ਼ਿਕਾਗੋ ਦੇ ਇੱਕ ਉਪਨਗਰੀ ਇਲਾਕੇ ਵਿੱਚ ਹਾਲ ਹੀ ਵਿੱਚ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਦਿਖਾਇਆ ਗਿਆ ਹੈ ਕਿ ਇੱਕ ਵਿਰੋਧੀ ਭੀੜ ਬਾਰਡਰ ਪੈਟਰੋਲ ਦੇ ਏਜੰਟਾਂ ਨੂੰ ਘੇਰ ਲੈਂਦਾ ਹੈ ਅਤੇ ਘਿਰਾਓ ਦੌਰਾਨ ਇੱਕ ਗ੍ਰਿਫਤਾਰੀ ਘਟਨਾ ਗੰਭੀਰ ਰੂਪ ਧਾਰ ਲੈਂਦੀ ਹੈ ਅਤੇ ਹਾਲਾਤ ਹਿੰਸਕ ਹੋ ਜਾਂਦੇ ਹਨ। ਵੀਡੀਓ ਵਿੱਚ ਦਿਖ ਰਿਹਾ ਹੈ ਕਿ ਲੋਕ ਗੁੱਸੇ ਵਿੱਚ ਏਜੰਟਾਂ ਨੂੰ ਚੁਣੌਤੀ ਦੇ ਰਹੇ ਹਨ, ਜਿਸ ਕਾਰਨ ਸੁਰੱਖਿਆ ਅਤੇ ਕਾਨੂੰਨੀ ਕਾਰਵਾਈ ਮੁਸ਼ਕਲ ਹੋ ਜਾਂਦੀ ਹੈ। ਇਸ ਘਟਨਾ ਨੇ ਸਥਾਨਕ ਲੋਕਾਂ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ ਅਤੇ ਅਧਿਕਾਰੀਆਂ ਨੇ ਕਿਹਾ ਹੈ ਕਿ ਇਸ ਮਾਮਲੇ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ।
ਸ਼ਿਕਾਗੋ ਦੇ ਇੱਕ ਉਪਨਗਰੀ ਇਲਾਕੇ ਵਿੱਚ ਹਾਲ ਹੀ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੇ ਸਥਾਨਕ ਲੋਕਾਂ ਅਤੇ ਅਧਿਕਾਰੀਆਂ ਨੂੰ ਚਿੰਤਿਤ ਕਰ ਦਿੱਤਾ ਹੈ। ਇਸ ਵੀਡੀਓ ਵਿੱਚ ਦਿਖਾਇਆ ਗਿਆ ਹੈ ਕਿ ਇੱਕ ਵਿਰੋਧੀ ਭੀੜ ਬਾਰਡਰ ਪੈਟਰੋਲ ਦੇ ਏਜੰਟਾਂ ਨੂੰ ਘੇਰ ਲੈਂਦਾ ਹੈ ਅਤੇ ਗ੍ਰਿਫਤਾਰੀ ਦੌਰਾਨ ਹਾਲਾਤ ਹਿੰਸਕ ਹੋ ਜਾਂਦੇ ਹਨ। ਲੋਕ ਅਤੇ ਏਜੰਟਾਂ ਵਿਚਕਾਰ ਟਕਰਾਅ ਹੋ ਜਾਂਦਾ ਹੈ। ਵੀਡੀਓ ਵਿੱਚ ਸਾਫ਼-ਸਾਫ਼ ਦਿਖਦਾ ਹੈ ਕਿ ਭੀੜ ਦਾ ਗੁੱਸਾ ਬਹੁਤ ਵੱਧ ਗਿਆ ਹੈ ਅਤੇ ਉਹ ਏਜੰਟਾਂ ਨੂੰ ਚੁਣੌਤੀ ਦੇ ਰਹੀ ਹੈ। ਇਸ ਕਾਰਨ ਸੁਰੱਖਿਆ ਅਤੇ ਕਾਨੂੰਨੀ ਕਾਰਵਾਈ ਮੁਸ਼ਕਲ ਹੋ ਗਈ ਹੈ। ਇਸ ਘਟਨਾ ਨਾਲ ਸਥਾਨਕ ਲੋਕਾਂ ਵਿੱਚ ਡਰ ਅਤੇ ਚਿੰਤਾ ਵੱਧ ਗਈ ਹੈ, ਖਾਸ ਕਰਕੇ ਉਹ ਲੋਕ ਜੋ ਇਲਾਕੇ ਵਿੱਚ ਰਹਿੰਦੇ ਹਨ। ਸਥਾਨਕ ਅਧਿਕਾਰੀਆਂ ਨੇ ਕਿਹਾ ਹੈ ਕਿ ਇਸ ਮਾਮਲੇ ਦੀ ਪੂਰੀ ਤਰੀਕੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਜ਼ਰੂਰਤ ਪੈਣ ਤੇ ਹੋਰ ਸੁਰੱਖਿਆ ਦੇ ਕਦਮ ਉਠਾਏ ਜਾਣਗੇ। ਇਸ ਘਟਨਾ ਨੇ ਸਿਰਫ ਇੱਕ ਗਲਤ ਘਟਨਾ ਹੀ ਨਹੀਂ ਬਣਾਈ, ਬਲਕਿ ਇਹ ਸੁਰੱਖਿਆ ਅਤੇ ਕਾਨੂੰਨੀ ਵਿਹਾਰ ਲਈ ਇੱਕ ਚੇਤਾਵਨੀ ਵੀ ਹੈ। ਵਿਸ਼ਲੇਸ਼ਕਾਂ ਦੇ ਅਨੁਸਾਰ ਭਵਿੱਖ ਵਿੱਚ ਇਸ ਤਰ੍ਹਾਂ ਦੇ ਹਿੰਸਕ ਘਟਨਾ ਤੋਂ ਬਚਣ ਲਈ ਕਾਨੂੰਨੀ ਕਾਰਵਾਈਆਂ ਨੂੰ ਮਜ਼ਬੂਤ ਕਰਨ ਦੀ ਜ਼ਰੂਰਤ ਹੈ।
ਅੱਜ ਦੇ ਅਮਰੀਕਾ ਨਿਊਜ਼ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਕੱਲ ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਨਾਲ। ਧੰਨਵਾਦ।